ਖੁਸ਼ੀਆਂ ਦੇ ਜਕਾਰੇ ਗਜਾਵੇ, ਨਿਹਾਲ ਹੋ ਜਾਵੇ। ਤੇਗ ਤੇਗ ਦੇ ਧਨੀ, ਬਚਨ ਦੇ ਬਲੀ, ਕਰਮ ਦੇ ਲਿਖਾਰੀ, ਜ਼ੁਲਮ ਦੇ ਸ਼ਿਕਾਰੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਿਧਾਤੇ, ਦੀਨੇ ਤੇ ਸ਼ਾਹ ਸਵਾਰ, ਖਾਲਸਾ ਫੌਜ ਦੇ ਸਰਦਾਰ, ਮਰਦੇ ਖੁਦਾ ਸਾਹਿਬ ਕਮਾਲ, ਚਿੱਟਿਆਂ ਬਾਜਾਂ ਵਾਲੇ ਸਰਬੰਸਦਾਨੀ ਅਕਾਲੀ ਪਿਤਾ, ਧੰਨ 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 ਸਾਹਿਬ ਸ੍ਰੀ guru gobind singh ਜੀ ਦੇ ਮਨ ਨੂੰ ਭਾਵੇ।
ਹਾਂਜੀ ਗੁਰੂ ਪਿਆਰਿਓ, ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਹਿ ਜੀ। ਅੱਜ ਆਪਾਂ ਦਰਸ਼ਨ ਕਰਨ ਜਾ ਰਹੇ ਹਾਂ ਜੀ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ, ਪਿੰਡ ਧੌਲਾ, ਬਰਨਾਲਾ। ਨੌਵੇਂ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਮਹਾਨ ਸਥਾਨ ਦੇ ਦਰਸ਼ਨ ਕਰਾਂਗੇ ਜੀ ਅੱਜ। ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਹਰ ਰੋਜ਼ ਦਰਸ਼ਨ ਕਰਨ ਆਉਂਦੀਆਂ ਨੇ ਤੇ ਆਓ ਚੱਲਦੇ ਹਾਂ, ਨਾਲੇ ਆਪ ਜੀ ਦੇ ਨਾਲ ਗੁਰੂ ਇਤਿਹਾਸ ਦੀ ਸਾਂਝ ਪਾਵਾਂਗੇ, ਨਾਲੇ ਆਪ ਜੀ ਨੂੰ ਦਰਸ਼ਨ ਕਰਵਾ ਰਹੇ ਹਾਂ ਜੀ ਗੁਰਦੁਆਰਾ ਅੜੀਸਰ ਸਾਹਿਬ। ਚਲੋ ਦਰਸ਼ਨ ਕਰਦੇ ਹਾਂ। ਹਾਂਜੀ ਗੁਰੂ ਪਿਆਰਿਓ, ਬਰਨਾਲੇ ਤੋਂ ਤਕਰੀਬਨ ਆਪਾਂ ਆ ਗਏ ਹਾਂ ਸੱਤ ਕਿਲੋਮੀਟਰ ਤੇ ਅੱਗੇ ਆਹ ਬੋਰਡ ਲੱਗਿਆ ਹੋਇਆ ਜੀ। ਬਰਨਾਲੇ ਤੋਂ ਬਠਿੰਡੇ ਨੂੰ ਜਾਂਦਿਆਂ ਨੂੰ ਬਰਨਾਲਾ ਬਾਈਪਾਸ ਤੋਂ ਸੱਤ ਕਿਲੋਮੀਟਰ ਅੱਗੇ ਆ ਕੇ ਖੱਬੇ ਪਾਸੇ ਬੋਰਡ ਲੱਗਿਆ ਹੋਇਆ ਤੇ ਗੇਟ ਵੀ ਬਣਿਆ ਹੋਇਆ ਜੀ। ਗੁਰਦੁਆਰਾ ਅੜੀਸਰ ਸਾਹਿਬ, ਪਾਤਸ਼ਾਹੀ ਨੌਵੀਂ, ਕੋਠੇ ਚੁੰਗ ਧੌਲਾ। ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਦਿੱਲੀ ਵਾਲਿਆਂ ਦੁਆਰਾ ਇਹ ਸੇਵਾ ਨਿਭਾਈ ਗਈ ਹੈ ਜੀ। ਗੇਟ ਦੀ ਉੱਪਰ ਲਿਖਿਆ ਹੋਇਆ ਤੇ ਦਰਸ਼ਨ ਕਰਦੇ ਆ ਨੌਵੇਂ ਪਾਤਸ਼ਾਹ ਜੀ ਦੇ ਪਾਵਨ ਚਰਨ ਛੋਹ ਪ੍ਰਾਪਤ ਸਥਾਨ ਦੇ। ਗੁਰੂ ਪਿਆਰੋ, ਜਿਸ ਕਿਸ ਨੇ ਵੀ ਵੀਡੀਓ ਸ਼ੁਰੂ ਕੀਤੀ ਹੈ, ਇੱਕ ਤਾਂ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਆ ਕਰੋ, ਬੇਨਤੀ ਆ। ਇੱਕ ਵੀਡੀਓ ਜੇ ਦੇਖਣ ਲੱਗੇ ਨਾ, ਲਾਈਕ ਜ਼ਰੂਰ ਕਰ ਦਿਆ ਕਰੋ। ਜਿੰਨਾ ਤੁਸੀਂ ਲਾਈਕ ਕਰੋਗੇ, ਉਨੀ ਵੀਡੀਓ ਸਿੱਖ ਸੰਗਤਾਂ ਤੱਕ ਹੋਰ ਜਾਵੇਗੀ। ਤੇ ਇੰਨੀ ਕੁ ਆਪਣੇ ਵੀਰ ਦੀ ਬੇਨਤੀ ਜ਼ਰੂਰ ਪ੍ਰਵਾਨ ਕਰ ਲਓ। ਜਿਹਨੇ ਵੀ ਵੀਡੀਓ ਸ਼ੁਰੂ ਕੀਤੀ ਹੈ, ਲਾਈਕ ਜ਼ਰੂਰ ਕਰਨਾ ਜੀ। ਤੇ ਆਓ ਆਪ ਜੀ ਨੂੰ ਲੈ ਚੱਲਦੇ ਹਾਂ ਜੀ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ। ਇਹ ਵੀ ਲੈ ਲਈਏ ਨਾ ਸਾਹਮਣੇ। ਹਾਂਜੀ, ਇੱਕ ਬਹੁਤ ਵਧੀਆ ਗੁਰਦੁਆਰਾ ਸਾਹਿਬ ਦੀ ਕਮੇਟੀ ਦੀ ਇਹ ਉਪਰਾਲਾ ਜੀ, ਜਦੋਂ ਰਾਸਤੇ ਵਿੱਚ ਨਾ ਥੋੜੀ ਥੋੜੀ ਦੂਰ ਗੁਰਦੁਆਰਾ ਸਾਹਿਬ ਜੀ ਦਾ ਨਾਂ ਲੈ ਕੇ ਨਿਸ਼ਾਨ ਦਿੱਤੇ ਹੋਏ ਆ, ਤਾਂ ਜੋ ਸੰਗਤ ਨੂੰ ਆਉਣ ਵਿੱਚ ਕੋਈ ਵੀ ਪਰੇਸ਼ਾਨੀ ਨਾ ਹੋਵੇ। ਇਹ ਬਹੁਤ ਵਧੀਆ ਗੱਲ ਲੱਗੀ ਮੈਨੂੰ, ਜੋ ਬਾਹਰੋਂ ਸੰਗਤਾਂ ਆਉਂਦੀਆਂ ਤੇ ਜਿਨ੍ਹਾਂ ਨੂੰ ਪਹਿਲੀ ਵਾਰ ਆਉਣਾ ਜਿਨ੍ਹਾਂ ਨੇ, ਉਹਨਾਂ ਨੂੰ ਵਾਰ-ਵਾਰ ਖੜ ਕੇ ਰਾਸਤਾ ਪੁੱਛਣ ਦੀ ਕੋਈ ਲੋੜ ਨਹੀਂ। ਥੋੜੀ ਥੋੜੀ ਦੂਰ ਗੁਰਦੁਆਰਾ ਸਾਹਿਬ ਦਾ ਦਿਸ਼ਾ ਦੱਸੀ ਹੋਈ ਆ ਵੀ ਕਿਸ ਤਰਫ ਤੁਸੀਂ ਜਾਣਾ। ਤੇ ਇਸ ਲਈ ਵੀ ਕਮੇਟੀ ਦਾ ਧੰਨਵਾਦ ਬਣਦਾ ਲੋਕਾਂ ਦਾ, ਇਲਾਕਾ ਨਿਵਾਸੀਆਂ ਦਾ। ਸੋ ਬਹੁਤ ਵਧੀਆ ਉਪਰਾਲਾ ਇਹ। ਇਹਨਾਂ ਬੰਦੇ ਦੇ ਸਮੇਂ ਦੀ ਬਹੁਤ ਬਚਤ ਹੁੰਦੀ ਹੈ ਜੀ ਸੰਗਤ ਜੀ। ਥੋੜੇ ਜਿਹੇ ਸਮੇਂ ਦੇ ਵਿੱਚ ਬਹੁਤ ਸੰਗਤ ਆਉਣੀ ਸ਼ੁਰੂ ਹੋ ਗਈ ਹੈ ਜੀ ਪਾਵਨ ਸਥਾਨ ਦੇ ਉੱਪਰ। ਜਿਸ ਤਰ੍ਹਾਂ ਗੁਰਦੁਆਰਾ ਸਾਹਿਬ ਦਾ ਨੌਵੀਂ ਅੜੀਸਰ ਹੈ, ਤਾਂ ਸੰਗਤਾਂ ਦੀਆਂ ਅਰਦਾਸਾਂ ਨੌਵੇਂ ਪਾਤਸ਼ਾਹ ਜੀ ਪੂਰੀਆਂ ਕਰਦੇ ਆ ਤੇ ਸਭ ਦੇ ਅੜੇ ਹੋਏ ਕਾਰਜ ਆ ਜੋ ਕਿਤੋਂ ਵੀ ਨਹੀਂ ਸਹੀ ਪੂਰੇ ਹੁੰਦੇ, ਉਹ ਸਤਿਗੁਰੂ ਜੀ ਪੂਰੇ ਕਰਦੇ ਆ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਤੇ ਸਿੱਖੀ ਦੇ ਵਿੱਚ ਤਾਂ ਅਰਦਾਸ ਮੇਨ ਹੈ ਜੀ। ਗੁਰੂ ਅੱਗੇ ਅਰਦਾਸ ਨਿਮਰਤਾ ਨਾਲ ਕੀਤੀ ਜਾਵੇ ਤਾਂ ਕਦੇ ਵਿਅਰਥੀ ਨਹੀਂ ਜਾਂਦੀ। ਸੋ ਅਰਦਾਸ ਕੋਈ ਵੀ ਆਪਣੇ ਕਾਰਜ ਲਈ ਸੁੱਖ ਵਿੱਚ ਦੁੱਖ ਵਿੱਚ ਅਰਦਾਸ ਜ਼ਰੂਰ ਕਰਨੀ ਚਾਹੀਦੀ ਹੈ। ਸੁੱਖ ਵਿੱਚ ਵੀ ਕਰੋ ਸ਼ੁਕਰਾਨਾ ਤੇ ਦੁੱਖ ਵਿੱਚ ਵੀ ਅਰਦਾਸ ਕਰੋ, ਤਾਂ ਸਤਿਗੁਰੂ ਆਪ ਜੀ ਦਾ ਜੋ ਸਮਾਂ ਵਾ ਉਹ ਖੁਸ਼ੀ ਵਿੱਚ ਬਦਲ ਦੇਣ, ਆਪਦੇ ਕਸ਼ਟ ਦੂਰ ਕਰ ਦੇਣ। ਇੱਕ ਅੱਜ ਕੱਲ੍ਹ ਨਵਾਂ ਟ੍ਰੈਂਡ ਚੱਲਿਆ ਹੋਇਆ ਸੰਗਤ ਜੀ, ਉਹ ਆਪ ਵੀ ਸੋਸ਼ਲ ਮੀਡੀਆ ਉੱਪਰ ਦੇਖਦੇ ਹੋ, ਗੁਰਮਤਿ ਦਾ ਪ੍ਰਚਾਰ ਕਰਨ ਵਾਲੇ ਸਾਡੇ ਕੁਛ ਵੀਰ ਸਾਬਤ ਸੂਰਤ ਅੰਮ੍ਰਿਤਧਾਰੀ ਵੀ ਟੋਟਕੇ ਦੱਸਣ ਲੱਗੇ ਹੋਏ ਨੇ। ਗੁਰਮਤਿ ਚੈਨਲ ਗੁਰਮਤਿ ਦੇ ਹਿਸਾਬ ਨਾਲ ਆ, ਪ੍ਰਚਾਰ ਗੁਰਮਤਿ ਦਾ, ਨਾਲ ਟੋਟਕੇ ਦੱਸਣੇ ਸ਼ੁਰੂ ਕੀਤੇ ਹੋਏ ਨੇ। ਕਿਰਪਾ ਕਰਕੇ ਇਹ ਚੀਜ਼ ਤੋਂ ਬਚੋ ਜੀ। ਆਪਣੇ ਗੁਰੂ ਸਾਹਿਬ ਸਿੱਖ ਧਰਮ ਵਿੱਚ ਸਥਾਨ ਦਾ ਇਹ ਚੀਜ਼ਾਂ ਦਾ ਕੋਈ ਸਥਾਨ ਨਹੀਂ। ਗੁਰੂ ਸਾਹਿਬ ਦੇ ਦਰਸ਼ਨ ਕਰੋ, ਨਿਤਨੇਮ ਕਰੋ ਤੇ ਅਰਦਾਸ ਕਰੋ, ਤੁਹਾਡੇ ਸਾਰੇ ਦੁੱਖ ਪਰੇਸ਼ਾਨੀਆਂ ਦੂਰ ਹੋ ਜਾਣਗੇ ਤੇ ਆਹ ਚੀਜ਼ਾਂ ਤੋਂ ਬਚਣਾ ਸੰਗਤ ਜੀ। ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ ਦੇ ਤੇ।
ਵਾਹਿਗੁਰੂ ਜੀ, ਵਾਹਿਗੁਰੂ ਜੀ।
ਪਾਵਨ ਗੁਰੂ Teg Bahadur ਪਾਤਸ਼ਾਹ ਦੇ ਪਾਵਨ ਸਥਾਨ ਦੇ ਤੇ ਗੁਰੂ ਸਾਹਿਬ ਦੇ ਇਸ ਪਾਵਨ ਸਥਾਨ ਦੀ ਜੋ ਇਤਿਹਾਸ ਆ, ਤੁਹਾਡੇ ਨਾਲ ਜੀ ਸਾਂਝ ਪਾਉਂਦੇ ਆ।
Waheguru ji.
ਜਿਸ ਵੇਲੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ Teg bahadur ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਅਨੰਦਪੁਰ ਸਾਹਿਬ ਤੋਂ ਧਰਮ ਪ੍ਰਚਾਰ ਲਈ ਮਾਲਵੇ ਦੇ ਖੇਤਰ ਵੱਲ ਆਉਂਦੇ ਆ, ਤਾਂ ਸਤਿਗੁਰੂ ਜੀ ਇਸ ਇਲਾਕੇ ਵਿੱਚ ਆਉਂਦੇ ਆ, ਬਰਨਾਲਾ ਏਰੀਏ ਏਰੀਏ ਦੇ ਵਿੱਚ, ਮਾਲਵੇ 'ਚ ਹੰਡਿਆਏ ਆ ਕੇ ਗੁਰੂ ਸਾਹਿਬ ਜੀ ਜਿੱਥੇ ਪੱਕਾ ਗੁਰੂ ਸਾਰਾ ਉਸ ਸਥਾਨ ਦੇ ਉੱਪਰ ਗੁਰੂ ਸਾਹਿਬ ਆ ਕੇ ਠਹਿਰਦੇ ਆ। ਉਸ ਤੋਂ ਅੱਗੇ ਗੁਰੂ ਸਾਹਿਬ ਕੱਚਾ ਗੁਰੂ ਸਾਹਿਬ ਵਾਲੇ ਸਥਾਨ ਉੱਪਰ ਆਪਣੇ ਚਰਨ ਪਾਉਂਦੇ ਹਨ। ਅੱਗੇ ਚੱਲਦੇ ਹੋਏ ਗੁਰੂ ਪਾਤਸ਼ਾਹ ਜੀ ਜਦੋਂ ਧੌਲੇ ਪਿੰਡ ਦੀ ਜੋਹ ਵਿਖੇ ਪਹੁੰਚਦੇ ਹਨ, ਤਾਂ ਇੱਥੇ ਆ ਕੇ ਨੌਵੇਂ ਪਾਤਸ਼ਾਹ ਜੀ ਦਾ ਘੋੜਾ ਅੜੀ ਪੈ ਜਾਂਦਾ, ਰੁਕ ਜਾਂਦਾ, ਅੱਗੇ ਨਹੀਂ ਤੁਰਦਾ। ਇਹ ਦੇਖ ਕੇ ਗੁਰੂ ਪਾਤਸ਼ਾਹ ਨੂੰ ਸੰਗਤਾਂ ਬੇਨਤੀ ਕਰਦੀਆਂ ਕਿ ਹੇ ਸੱਚੇ ਪਾਤਸ਼ਾਹ ਜੀ, ਵੀ ਘੋੜਾ ਅੱਗੇ ਕਿਉਂ ਨਹੀਂ ਤੋਰਿਆ? ਤਾਂ ਸੱਚੇ ਪਾਤਸ਼ਾਹ ਕਹਿਣ ਲੱਗੇ ਨੌਵੇਂ ਪਾਤਸ਼ਾਹ ਕਿ ਭਾਈ ਅੱਗੇ ਇੱਕ ਤੁਰਕ ਦਾ ਤੰਬਾਕੂ ਦਾ ਖੇਤ ਹੈ, ਉਹਨੇ ਖੇਤ ਦੇ ਵਿੱਚ ਤੰਬਾਕੂ ਬੀਜਿਆ ਹੋਇਆ, ਇਸ ਕਰਕੇ ਘੋੜਾ ਅੱਗੇ ਨਹੀਂ ਜਾ ਰਿਹਾ। ਕੋਈ ਸਮਾਂ ਆਵੇਗਾ ਜਦੋਂ ਇਹ ਵੀ ਸਾਰੇ ਲੋਕ ਗੁਰੂ ਘਰ ਦੇ ਸਿੰਘ ਬਣਨਗੇ, ਸਿੱਖ ਬਣਨਗੇ, ਸੇਵਾ ਕਰਿਆ ਕਰਨਗੇ। ਇਸ ਸਥਾਨ ਦੇ ਉੱਪਰ ਬਹੁਤ ਭਾਰੀ ਸੰਗਤਾਂ ਦਾ ਇਕੱਠ ਹੋਇਆ ਕਰੇਗਾ ਤੇ ਸਭ ਦੇ ਅੜੇ ਹੋਏ ਕਾਰਜ ਪੂਰੇ ਹੋਇਆ ਕਰਨਗੇ। ਤੇ ਸੋ ਅੱਜ ਹੋ ਵੀ ਰਿਹਾ ਸੰਗਤ ਜੀ, ਲੱਖਾਂ ਦੀ ਗਿਣਤੀ ਦੇ ਵਿੱਚ ਹਰ ਰੋਜ਼ ਸੰਗਤਾਂ ਇਸ ਸਥਾਨ ਤੇ ਆਉਂਦੀਆਂ, ਨੌਵੇਂ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੀਆਂ, ਗੁਰੂ ਪਾਤਸ਼ਾਹ ਅਰਦਾਸਾਂ ਮਨਜ਼ੂਰ ਕਰਦੇ ਆ, ਝੋਲੀਆਂ ਭਰਦੇ ਆ ਤੇ ਸੰਗਤਾਂ ਖੁਸ਼ੀ-ਖੁਸ਼ੀ ਜਾਂਦੀਆਂ। ਇੱਕ ਇਤਿਹਾਸ ਇਹ ਕਹਿੰਦਾ ਵੀ ਜਿਸ ਵੇਲੇ ਗੁਰੂ ਪਾਤਸ਼ਾਹ ਇਸ ਸਥਾਨ ਉੱਪਰ ਆਏ ਨਾ, ਇੱਥੇ ਇੱਕ ਛਪੜੀ ਹੋਇਆ ਕਰਦੀ ਸੀ। ਤਾਂ ਛਪੜੀ ਕੋਲੇ ਆ ਕੇ ਜਦੋਂ ਗੁਰੂ ਪਾਤਸ਼ਾਹ ਜੀ ਨੇ ਇੱਥੇ ਆ ਕੇ ਆਸਣ ਲਾਇਆ, ਆਰਾਮ ਕਰਨ ਲਈ ਬੈਠੇ, ਤਾਂ ਸੰਗਤਾਂ ਨੇ ਗੁਰੂ ਪਾਤਸ਼ਾਹ ਆ ਇਲਾਕੇ ਦੀਆਂ ਸੰਗਤਾਂ ਆ ਕੇ ਪਾਤਸ਼ਾਹ ਨੂੰ ਬੇਨਤੀ ਕਰਦੀਆਂ, ਹੇ ਪਾਤਸ਼ਾਹ ਜੀ, ਬਿਮਾਰੀ ਬਹੁਤ ਫੈਲੀ ਹੈ, ਵੀ ਬਿਮਾਰੀ ਨਾਲ ਸਾਡੇ ਲੋਕ ਬਹੁਤ ਮਰ ਰਹੇ ਆ। ਤਾਂ ਗੁਰੂ Teg bahadur ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਵੀ ਇਸ ਛਪੜੀ ਦੇ ਵਿੱਚ ਤੁਸੀਂ ਸਾਰੇ ਇਸ਼ਨਾਨ ਕਰੀ ਚੱਲੋ, ਇਸ਼ਨਾਨ ਜੋ ਵੀ ਇਸ਼ਨਾਨ ਕਰੇਗਾ ਉਸ ਦੇ ਸਾਰੇ ਰੋਗ ਦੂਰ ਹੋਈ ਜਾਣਗੇ। ਤੇ ਛਪੜੀ ਤੋਂ ਥੋੜੀ ਦੂਰ ਹੀ ਚਮੜੇ ਦਾ ਕੰਮ ਚੱਲਦਾ ਸੀਗਾ, ਉਹ ਚਮੜੇ ਦਾ ਪਾਣੀ ਜਿਹੜਾ ਉਹ ਛਪੜੀ ਦੇ ਵਿੱਚ ਪੈ ਰਿਹਾ ਸੀ। ਇਸ ਕਰਕੇ ਜਿਹੜੀਆਂ ਜੋ ਉਸ ਉਹ ਇਲਾਕੇ ਦੇ ਲੋਕ ਸੀ ਨਾ, ਉਹ ਛਪੜੀ ਵਿੱਚ ਵੜਨ ਤੋਂ ਨਾ ਝਿਜਕਦੇ ਸੀ। ਉਹਨਾਂ ਦੀ ਝਿਜਕ ਨੂੰ ਨੌਵੇਂ ਪਾਤਸ਼ਾਹ ਸਮਝ ਗਏ। ਉਹਨਾਂ ਨੇ ਗੁਰੂ ਪਾਤਸ਼ਾਹ ਸਮੇਤ ਵਸਤਰਾਂ ਦੇ ਹੀ ਛਪੜੀ ਦੇ ਵਿੱਚ ਵੜ ਗਏ, ਇਸ਼ਨਾਨ ਕੀਤਾ। ਗੁਰੂ ਪਾਤਸ਼ਾਹ ਜੀ ਨੂੰ ਇਸ਼ਨਾਨ ਕਰਦੇ ਦੇਖ ਕੇ ਸੰਗਤਾਂ ਵੀ ਵਿੱਚ ਵੜ ਗਈਆਂ। ਜਿਹੜਾ ਜਿਹੜਾ ਵੀ ਛਪੜੀ 'ਚ ਵੜੀ ਜਾਵੇ, ਇਸ਼ਨਾਨ ਕਰੀ ਜਾਵੇ, ਉਹਦਾ ਬੁਖਾਰ ਠੀਕ ਹੁੰਦਾ ਜਾਵੇ ਤੇ ਤੰਦਰੁਸਤ ਹੋ ਕੇ ਬਾਹਰ ਨਿਕਲੀ ਜਾਵੇ ਤੇ ਉਹ ਅੱਗੇ ਜਾ ਕੇ ਹੋਰ ਸੰਗਤਾਂ ਨੂੰ ਵੀ ਦੱਸਦਾ।
ਕਿ ਗੁਰੂ ਪਾਤਸ਼ਾਹ, ਨੌਵੇਂ ਪਾਤਸ਼ਾਹ, ਨੌਵੇਂ ਨਾਨਕ ਗੁਰੂ Teg bahadur ਪਾਤਸ਼ਾਹ ਆਏ ਹੋਏ ਨੇ, ਵੀ ਤੁਸੀਂ ਵੀ ਜਾਓ ਭਾਈ। ਬਿਮਾਰੀ ਬਹੁਤ ਫੈਲੀ ਹੋਈ ਸੀ, ਬਹੁਤ ਮੌਤਾਂ ਹੋ ਰਹੀਆਂ ਸਨ। ਸੋ ਇਸ ਜਗ੍ਹਾ ਉੱਪਰ ਨੌਵੇਂ ਪਾਤਸ਼ਾਹ ਜੀ ਦੇ ਵੈਸੇ ਵੀ ਸੰਗਤ ਜੀ, ਜਿੱਥੇ ਜਾਏ ਵਹੇ ਮੇਰਾ ਸਤਿਗੁਰੂ ਸੋ ਸਥਾਨ ਸੁਹਾਵਾ ਰਾਮ ਰਾਜੇ। ਜਿੱਥੇ ਜਿੱਥੇ ਮੇਰੇ ਪਾਤਸ਼ਾਹ ਨੇ ਚਰਨ ਪਾਏ ਆ, ਲੋਕਾਂ ਦਾ ਉਧਾਰ ਹੀ ਕੀਤਾ, ਭਲਾ ਹੀ ਕਰਨ ਆਏ ਸੀ ਸੱਚੇ ਪਾਤਸ਼ਾਹ। ਤੋ ਇਹ ਜੀ ਜਿੰਨਾ ਕੁ ਗੁਰੂ ਪਾਤਸ਼ਾਹ ਜੀ ਨੇ ਅਲਪ ਬੁੱਧੀ ਬਖਸ਼ੀ, ਉਸ ਹਿਸਾਬ ਨਾਲ ਤੁਹਾਡੇ ਨਾਲ ਇਤਿਹਾਸ ਦੀ ਸਾਂਝ ਪਾਈ ਆ। ਵੀਡੀਓ ਦੇਖਣ ਲੱਗੇ ਜੋ ਵੀ ਸੰਗਤ ਆ ਦੇਖ ਰਹੀ ਆ, ਕਿਰਪਾ ਕਰਨਾ ਲਾਈਕ ਜ਼ਰੂਰ ਕਰਕੇ ਜਾਣਾ ਜੀ, ਲਾਈਕ ਜ਼ਰੂਰ ਕਰਨਾ, ਬੇਨਤੀ ਪ੍ਰਵਾਨ ਕਰਨੀ ਤੇ ਚੈਨਲ ਨਾਲ ਜ਼ਰੂਰ ਜੁੜੋ ਜੀ।